ਅੱਜ ਦਾ ਪਵਿੱਤਰ ਦਿਹਾੜਾ, ਸ਼ਹੀਦੀ ਦਿਹਾੜਾ, ਭਾਈ ਤਾਰੂ ਸਿੰਘ ਜੀ ਸ਼ਹੀਦ, ਤਿਨਾਂ ਦੀ ਬਾਬਤ ਆਪ ਜੀ ਨਾਲ ਸਾਂਝ ਪਾਈਏ। ਇਤਿਹਾਸ ਚੰਗਾ ਲੱਗੇ, ਸਾਡੇ YouTube channel Guru 13 TV ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ। ਸਾਡਾ ਹੌਸਲਾ ਵਧਾਉਂਦੇ ਰਹੋ ਤਾਂ ਕਿ ਆਪ ਜੀ ਨਾਲ ਵੱਧ ਤੋਂ ਵੱਧ ਇਤਿਹਾਸ ਭੇਟ ਸਾਂਝ ਪਾਈ ਜਾ ਸਕੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਆਓ, ਅਬ ਤਾਰੂ ਸਿੰਘ ਬੜ ਜਸ ਕੀਓ, ਮਾਰ ਜੁੱਤੀਆਂ ਨਵਾਬ ਕੋ ਮੋਹਰੇ ਲਿਓ। ਪਿਆਰਿਓ, ਕਿਸ ਤਰੀਕੇ ਦੇ ਨਾਲ ਜੁੱਤੀ ਅੱਗੇ ਲਾ ਕੇ ਜ਼ਕਰੀਆ ਖਾਨ ਨੂੰ ਭਾਈ ਤਾਰੂ ਸਿੰਘ ਜੀ ਲੈ ਕੇ ਗਿਆ, ਕਿਸ ਤਰ੍ਹਾਂ ਖੋਪਰ ਲੱਥਾ, ਕਿਵੇਂ ਚੱਕੜੀਆਂ ਤੇ ਚੜ੍ਹੇ, ਉਹਨਾਂ ਦੀ ਬਾਬਤ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਹੁਕਮ ਸਰਵਣ ਕੀਤੇ। ਆਓ, ਸ਼ਹੀਦ ਪੂਹਲਿਆਂ ਵਾਲੇ ਸਰਦਾਰ ਨੌਜਵਾਨ, 25 ਸਾਲ ਦੀ ਉਮਰ, ਭਾਈ ਤਾਰੂ ਸਿੰਘ ਦੀ ਬਾਬਤ ਆਪ ਜੀ ਦੇ ਨਾਲ ਸਾਂਝ ਪਾਈਏ। ਭਾਈ ਤਾਰੂ ਸਿੰਘ ਜੀ, ਤਿਨਾਂ ਦਾ ਇਤਿਹਾਸ ਆਪ ਜੀ ਨਾਲ ਸਾਂਝਾ ਕਰੀਏ ਗੁਰੂ ਸਵਾਰਿਓ। 1708 ਦੇ ਵਿੱਚ ਜਿਸ ਵੇਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬੰਦਾ ਸਿੰਘ ਜੀ ਬਹਾਦਰ ਗੁਰਬਖਸ਼ ਸਿੰਘ ਜੀ ਨੂੰ ਪੰਜ ਤੀਰ, ਪੰਜ ਸਿੰਘ, ਪੰਜ ਨਿਸ਼ਾਨ ਦੇ ਕੇ ਤੋਰਿਆ। ਔਰ ਪਿਆਰਿਓ, ਸਤਿਗੁਰੂ ਦੀ ਕਿਰਪਾ ਦੇ ਨਾਲ ਭਾਈ ਗੁਰਬਖਸ਼ ਸਿੰਘ ਨੇ ਪੰਜਾਬ ਦੇ ਵਿੱਚ ਡੰਕਾ ਵਜਾਇਆ ਔਰ 1718 ਈਸਵੀ ਦੇ ਵਿੱਚ ਆਪ ਸ਼ਹੀਦ ਹੋ ਜਾਂਦੇ ਨੇ। 1720 ਈਸਵੀ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਪੂਹਲਾ, ਜਿਸ ਨੂੰ ਕਿ ਮਾਝੇ ਦੀ ਧਰਤੀ ਦਾ ਖਿਤਾਬ ਹਾਸਲ ਹੈ ਪਿਆਰਿਓ, ਚੱਪੇ ਚੱਪੇ ਦੇ ਉੱਤੇ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਹੋਇਆ ਹੈ। ਪੂਹਲੇ ਨਗਰ ਦੇ ਨਾਲ ਨਗਰ ਪਹੂਵਿੰਡ ਹੈ, ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ।
ਨਾਲ ਹੀ ਨਗਰ ਹੈ ਮਾੜੀ ਮੇਘਾ ਪਿਆਰਿਓ, ਜਿਸ ਜਗ੍ਹਾ ਤੋਂ ਖੰਡਾ ਬਾਟਾ ਤਿਆਰ ਹੋ ਕੇ ਅੰਮ੍ਰਿਤ ਸੰਚਾਰ ਵਾਸਤੇ ਅਨੰਦਪੁਰ ਸਾਹਿਬ ਵਿਖੇ ਪਹੁੰਚਿਆ ਸੀ। ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੇ, ਬਾਬਾ ਜੇਠਾ ਜੀ, ਕਹਿਣ ਦਾ ਭਾਵ ਕਿ ਚੱਪਾ ਚੱਪਾ ਜਗ੍ਹਾ ਜਿਹੜੀ ਹੈ, ਸੁਰ ਸਿੰਘ ਬਾਬਾ ਬਿਧੀ ਚੰਦੀਆਂ ਦਾ, ਬਾਬਾ ਦੇਸਾ ਸਿੰਘ ਵਾਂ ਵਾਲੇ, ਭਾਈ ਤਾਰਾ ਸਿੰਘ ਜੀ। ਕਹਿਣ ਦਾ ਭਾਵ ਕਿ ਸਾਰੀ ਧਰਤੀ ਸ਼ਹੀਦਾਂ ਦੇ ਖੂਨ ਨਾਲ ਰੰਗੀ ਹੋਈ ਹੈ ਔਰ ਉਸੇ ਹੀ ਧਰਤੀ ਦੇ ਵਿੱਚ ਭਾਈ ਤਾਰੂ ਸਿੰਘ ਜੀ ਨਗਰ ਪੂਹਲਾ ਵਿਖੇ ਭਾਈ ਜੋਹਰ ਸਿੰਘ ਦੇ ਅਤੇ ਮਾਤਾ ਧਰਮ ਕੌਰ ਦੇ ਗ੍ਰਹਿ ਵਿਖੇ ਆਪ ਜੀ ਨੇ ਜਨਮ ਲਿਆ। ਮੁੱਖ ਕਿੱਤਾ ਖੇਤੀਬਾੜੀ ਹੈ। ਖੇਤੀਬਾੜੀ ਕਰਨੀ, ਪਰਿਵਾਰ ਨੂੰ ਪਾਲਣਾ, ਰੱਬ ਦਾ ਭਾਣਾ ਬਖਸ਼ਿਸ਼, ਪਰਮੇਸ਼ਰ ਦੇ ਭਾਣੇ ਦੇ ਵਿੱਚ ਜਿਊਣਾ, ਨਿਤਨੇਮ ਕਰਨਾ, ਆਏ ਗਏ ਦੀ ਸੇਵਾ ਕਰਨੀ, ਇਹ ਇਹਨਾਂ ਦੇ ਜੀਵਨ ਦੇ ਅਸੂਲ ਸਨ। ਉਮਰ ਬਿਲਕੁਲ ਨੌਜਵਾਨ ਹੈ। ਤੇ ਪਿਆਰਿਓ, ਜਿਹੜਾ ਇਹਨਾਂ ਦਾ ਪਿਤਾ ਸੀ ਭਾਈ ਜੋਧ ਸਿੰਘ, ਉਹ ਪੂਰਾ ਹੋ ਚੁੱਕਾ ਹੈ। ਇੱਕ ਮਾਤਾ, ਇੱਕ ਭੈਣ, ਭੈਣ ਤਾਰੋ, ਇਹ ਤਿੰਨ ਜੀ ਨੇ ਪਰਿਵਾਰ ਦੇ। ਤੇ ਜਿਸ ਵੇਲੇ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਨੇ, ਇਲਾਕਿਆਂ ਦੇ ਵਿੱਚੋਂ ਫੜ ਫੜ ਕੇ ਸਿੰਘਾਂ ਨੂੰ ਕਤਲ ਕੀਤਾ ਜਾਂਦਾ ਪਿਆਰਿਓ, ਉਸ ਟਾਈਮ ਤੇ ਸਿੰਘ ਲੱਕੜਾਂ ਵਿੱਚ, ਜੂਹਾਂ ਵਿੱਚ, ਝੱਲਾਂ ਵਿੱਚ, ਛੰਭਾਂ ਵਿੱਚ ਲੁਕੇ ਹੋਏ ਨੇ। ਭਾਈ ਤਾਰੂ ਸਿੰਘ ਵਰਗੇ ਪਿਆਰੇ ਘਰੇ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਰਾਤ ਨੂੰ ਉਹਨਾਂ ਗੁਰਮੁਖ ਪਿਆਰਿਆਂ ਤੱਕ ਲੰਗਰ ਪਾਣੀ ਪਹੁੰਚਾਉਂਦੇ ਨੇ ਪਿਆਰਿਓ, ਤੇ ਨਾਲੇ ਲੀੜਾ ਕੱਪੜਾ ਜਥਾਯੋਗ ਜਿਤਨੀ ਕੁ ਸਹਾਇਤਾ ਕਰ ਸਕਦੇ ਨੇ, ਉਹ ਕਰਦੇ ਨੇ। ਸਮਾਂ ਚੱਲੀ ਗਿਆ। ਇੱਕ ਮਾਛੀ ਸੀ ਪਿਆਰਿਓ, ਉਹਦੀ ਲੜਕੀ ਨੂੰ ਜਿਹੜਾ ਪੱਟੀ ਦਾ ਨਵਾਬ ਸੀ, ਉਹ ਉਧਾਲ ਕੇ ਚੁੱਕ ਕੇ ਲੈ ਗਿਆ। ਉਸ ਮਾਛੀ ਨੇ ਆਣ ਕੇ ਫਰਿਆਦ ਕੀਤੀ ਭਾਈ ਤਾਰੂ ਸਿੰਘ ਦੇ ਕੋਲ। ਨੌਜਵਾਨ ਖੂਨ ਸੀ, ਕੋਈ ਦੋ ਚਾਰ ਸਿੰਘ ਆਪਣੇ ਨਾਲ ਲੈ, ਪੱਟੀ ਦੇ ਨਵਾਬ ਨੂੰ ਸੋਧ ਕੇ ਪਿਆਰਿਓ, ਮਾਛੀ ਦੀ ਲੜਕੀ ਨੂੰ ਛੁਡਾ ਕੇ ਉਸ ਦੇ ਪਿਤਾ ਦੇ ਕੋਲ ਪਹੁੰਚਾਇਆ।
ਔਰ ਸਹਿਜੇ ਸਹਿਜੇ ਇਹ ਗੱਲ ਨਿਕਲਦੀ ਨਿਕਲਦੀ ਨਿਕਲ ਗਈ, ਕਿਉਂਕਿ ਸਿੱਖੀ ਨੂੰ ਢਾਹ ਲਾਉਣ ਵਾਲੇ ਉਦੋਂ ਵੀ ਸਨ ਤੇ ਅੱਜ ਵੀ ਨੇ। ਹਰ ਭਗਤ ਜੰਡਿਆਲੀਆ, ਇਸ ਨੇ ਸਹਿਜੇ ਸਹਿਜੇ ਸਾਰੀ ਸੂਹ ਜਾ ਕੇ ਲਾਹੌਰ ਦਰਬਾਰ ਦੇ ਵਿੱਚ ਦਿੱਤੀ ਕਿ ਪੂਹਲੇ ਨਗਰ ਦੇ ਵਿੱਚ ਇੱਕ ਨੌਜਵਾਨ ਹੈ, ਲੰਗਰ ਪ੍ਰਸ਼ਾਦਾ ਤਿਆਰ ਕਰਕੇ ਉਹਨਾਂ ਸਿੰਘਾਂ ਨੂੰ ਛਕਾਉਂਦਾ ਜਿਹੜੇ ਬਾਹਰ ਜੰਗਲਾਂ ਬੇਲਿਆਂ ਦੇ ਵਿੱਚ ਰਹਿੰਦੇ ਨੇ। ਔਰ ਗੁਰੂ ਸਵਾਰਿਓ, ਫੌਜਦਾਰ ਚੜ੍ਹ ਕੇ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਨ ਵਾਸਤੇ ਲਾਹੌਰ ਤੋਂ ਆ ਗਿਆ ਪਿਆਰਿਓ। ਨਾਲ ਉਹਦੇ ਸਿਪਾਹੀ ਨੇ। ਨਗਰ ਦੇ ਵਿੱਚ ਆਣ ਕੇ ਪੁੱਛ ਪੜਤਾਲ ਕੀਤੀ ਤੇ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਨਗਰ ਦੇ ਨੌਜਵਾਨਾਂ ਦੇ ਵਿੱਚ ਖੂਨ ਉਬਾਲਾ ਮਾਰਨ ਲੱਗਾ ਹੈ। ਔਰ ਸੋਚਿਆ, ਵਿਉਂਤਬੰਦੀ ਕਰਦੇ ਨੇ ਨੌਜਵਾਨ ਕਿ ਆਪਾਂ ਭਾਈ ਤਾਰੂ ਸਿੰਘ ਨੂੰ ਛੁਡਾ ਲਈਏ। ਕੁਝ ਸਿਆਣੇ ਬੰਦਿਆਂ ਦੀ ਸੋਚ ਇਹ ਸੀ ਕਿ ਅਗਰ ਆਪਾਂ ਇਹਨਾਂ ਨੂੰ ਮਾਰ ਕੇ ਇਹਨਾਂ ਨੂੰ ਛੁਡਾ ਲਿਆ ਤੇ ਪਿੰਡ ਦੇ ਉੱਤੇ ਇਹ ਲਾਹੌਰ ਦਰਬਾਰ ਜਿਹੜਾ ਕਹਿਰ ਵਰਤਾ ਦੇਵੇਗਾ। ਤੇ ਜਦੋਂ ਭਾਈ ਤਾਰੂ ਸਿੰਘ ਕੋਲੇ ਗੱਲ ਪਹੁੰਚੀ, ਭਾਈ ਤਾਰੂ ਸਿੰਘ ਨੇ ਬਿਲਕੁਲ ਮਨ੍ਹਾ ਕਰ ਦਿੱਤਾ। ਕਹਿਣ ਲੱਗਾ, ਅੱਗੇ ਇੱਕ ਲੋਅ ਤਪਦੀ ਸੀ, ਮੇਰੀ ਗ੍ਰਿਫਤਾਰੀ ਤੇ ਤੁਸੀਂ ਵਿਚਾਰ ਨਹੀਂ ਕਰਨੀ, ਤੁਸੀਂ ਵੱਧ ਤੋਂ ਵੱਧ ਲੋਹਾਂ ਤਪਾ ਕੇ ਆਪਣੇ ਵੀਰਾਂ ਨੂੰ ਲੰਗਰ ਪਾਣੀ ਜੰਗਲਾਂ ਦੇ ਵਿੱਚ ਪਹੁੰਚਾਓ। ਹੁਣ ਪਿਆਰਿਓ, ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਕੇ ਜਿਸ ਵੇਲੇ ਪੜ੍ਹਾਣੇ ਪਿੰਡ ਦੇ ਲਾਗੇ ਪਹੁੰਚੇ, ਪੜ੍ਹਾਣਾ ਨਗਰ ਜਿਹੜਾ ਹੈ ਉਹ ਪਿਆਰਿਓ ਬਾਰਡਰ ਦੇ ਬਿਲਕੁਲ ਉੱਤੇ ਪਾਕਿਸਤਾਨ ਵਾਲੀ ਸਾਈਡ ਹੈ। ਉੱਥੇ ਵੀ ਵਿਉਂਤਬੰਦੀ ਇਹ ਹੋਈ ਕਿ ਭਾਈ ਤਾਰੂ ਸਿੰਘ ਨੂੰ ਛੁਡਾ ਲਿਆ ਜਾਵੇ, ਪਰ ਭਾਈ ਤਾਰੂ ਸਿੰਘ ਨੇ ਕਿਹਾ, ਐਸਾ ਕੰਮ ਨਹੀਂ ਕਰਨਾ ਜਿਸ ਦੇ ਨਾਲ ਸਾਡੇ ਤੇ ਕੋਈ ਆਂਚ ਆਵੇ। ਭਾਈ ਤਾਰੂ ਸਿੰਘ ਦੀ ਭੈਣ ਬੜੇ ਤਰਲੇ ਲੈਂਦੀ ਹੈ।
ਪਰਮੇਸ਼ਰ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੀ ਕਿ ਮੇਰੇ ਵੀਰ ਨੂੰ ਕਿਸੇ ਤਰੀਕੇ ਛੁਟਕਾਰਾ ਮਿਲ ਜਾਵੇ, ਪਰ ਕਿੱਥੋਂ? ਤੇਰਾ ਇਹ ਵਿਛੋੜਾ ਵੀਰ ਨਾ ਝੱਲਾਂ ਕਿਵੇਂ ਅੰਮੜੀ ਦਿਆ ਜਾਇਆ, ਭਾਣਾ ਉਸ ਮਾਲਕ ਨੇ ਕਿਵੇਂ ਸਾਡੇ ਉੱਤੇ ਆਣ ਵਰਤਾਇਆ। ਪਿਆਰਿਓ, ਅਖੀਰੀ ਮਿਲਣ ਭੈਣ ਦੇ ਨਾਲ, ਮਾਤਾ ਦੇ ਨਾਲ ਹੋਇਆ ਹੈ। ਲਾਹੌਰ ਦਰਬਾਰ ਦੇ ਵਿੱਚ ਲਿਜਾ ਕੇ ਜ਼ਕਰੀਆ ਖਾਨ ਦੇ ਪੇਸ਼ ਕੀਤਾ ਗਿਆ ਹੈ। ਜ਼ਕਰੀਆ ਖਾਨ ਨੇ ਬੜੇ ਡਰਾਵੇ ਦਿੱਤੇ ਭਾਈ ਤਾਰੂ ਸਿੰਘ ਨੂੰ, ਪਰ ਪਿਆਰਿਓ, ਜਿਹੜਾ ਦਸ਼ਮੇਸ਼ ਪਿਤਾ ਦਾ ਖਾਲਸਾ ਹੋਵੇ, ਉਹ ਕਿਸੇ ਡਰਾਵੇ ਤੋਂ ਡਰਦਾ? ਕਹਿਣ ਲੱਗਾ, ਤੈਨੂੰ ਚਰਖੜੀ ਤੇ ਚੜ੍ਹਾਇਆ ਜਾਵੇਗਾ, ਤੈਨੂੰ ਤੂੰਬੇ ਤੂੰਬੇ ਕਰਕੇ ਉਡਾਇਆ ਜਾਵੇਗਾ, ਜਾਂ ਇਸਲਾਮ ਕਬੂਲ ਕਰ ਲੈ, ਦੀਨ ਇਸਲਾਮ ਦੇ ਵਿੱਚ ਆ ਜਾ, ਮੁਸਲਮਾਨ ਬਣ ਜਾ, ਤੇਰਾ ਛੁਟਕਾਰਾ ਹੋ ਸਕਦਾ, ਨਹੀਂ ਤੇ ਤੈਨੂੰ ਚਰਖੜੀ ਦੇ ਉੱਤੇ ਚੜ੍ਹਾਇਆ ਜਾਵੇਗਾ। ਭਾਈ ਤਾਰੂ ਸਿੰਘ ਕਹਿੰਦਾ, ਤੂੰ ਜਿਤਨਾ ਜ਼ੋਰ ਲੱਗਦਾ ਈ ਲਾ ਲਾ, ਅਸੀਂ ਆਪਣਾ ਮਨ ਸਿਮਰਨ ਦੇ ਨਾਲ ਤਿੱਖਾ ਕਰਦੇ ਹਾਂ। ਬੜੇ ਡੂੰਘੇ ਤੇ ਬੜੇ ਤਿੱਖੇ ਸਵਾਲ ਜਵਾਬ ਹੁੰਦੇ ਨੇ ਜ਼ਕਰੀਆ ਖਾਨ ਦੇ ਤੇ ਭਾਈ ਤਾਰੂ ਸਿੰਘ ਦੇ। ਪਿਆਰਿਓ, ਬਹੁਤ ਮੰਦਾ ਚੰਗਾ ਬੋਲਦਾ ਜ਼ਕਰੀਆ ਖਾਨ। ਕਹਿੰਦਾ, ਸਿੱਖੜਿਆ, ਤੈਨੂੰ ਜੁੱਤੀ ਅੱਗੇ ਲੈ ਕੇ ਜਾਵਾਂਗਾ। ਭਾਈ ਤਾਰੂ ਸਿੰਘ ਪੰਜਾਂ ਬਾਣੀਆਂ ਦੇ ਧਾਰਨੀ ਪਰਮੇਸ਼ਰ ਦੇ ਪਿਆਰੇ ਕਹਿਣ ਲੱਗੇ, ਤੂੰ ਭਲਿਆ ਜੁੱਤੀ ਅੱਗੇ ਮੈਨੂੰ ਕੀ ਲੈ ਜਾਣਾ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜਾਵਾਂਗਾ। ਅੱਜ ਤੋਂ, ਅੱਜ ਵਾਲੇ ਦਿਨ ਤੋਂ 21 ਦਿਨ ਪਹਿਲਾਂ ਪਿਆਰਿਓ ਖੋਪਰ ਲਾਹਿਆ ਜਾਂਦਾ, 21 ਦਿਨ ਪਹਿਲਾਂ। ਜਿਸ ਵੇਲੇ ਤਸੀਹੇ ਦਿੱਤੇ ਗਏ ਔਰ ਅਖੀਰ ਹੁਕਮ ਹੋਇਆ ਕਿ ਭਾਈ ਤਾਰੂ ਸਿੰਘ ਦਾ ਜਿਹੜਾ ਹੈ ਕੇਸ ਕੱਟੇ ਜਾਣ, ਕੇਸ। ਪਿਆਰਿਓ, ਕੇਸ ਕੱਟਣ ਵਾਸਤੇ ਨਾਈ ਨੂੰ ਸੱਦਿਆ ਗਿਆ ਔਰ ਕਹਿੰਦੇ ਨੇ ਕਿ ਭਾਈ ਤਾਰੂ ਸਿੰਘ ਦੀਆਂ ਅੱਖਾਂ ਦੇ ਵਿੱਚ ਜਲਾਲ ਹੀ ਇੰਨਾ ਸੀ ਕਿ ਨਾਈ ਦਾ ਹੀਆ ਨਹੀਂ ਪਿਆ ਕੇਸ ਕੱਟਣ ਦਾ। ਕੋਈ ਇਤਿਹਾਸਕਾਰ ਲਿਖਦੇ ਆ ਨਾ, ਤਾਂਬੇ ਦੀਆਂ ਤਾਰਾਂ ਬਣ ਗਈਆਂ। ਪਿਆਰਿਓ, ਇਸ ਤਰ੍ਹਾਂ ਨਹੀਂ ਹੁੰਦਾ। ਉਹ ਇੰਨੀ ਕਿਸੇ ਦੀ ਜੁਰਤ ਹੀ ਨਹੀਂ ਪਈ, ਜਲਾਲ ਹੀ ਇੰਨਾ ਸੀ ਭਾਈ ਤਾਰੂ ਸਿੰਘ ਦਾ ਕਿ ਉਹਦੇ ਕੇਸ ਕੋਈ ਕੱਟ ਸਕੇ। ਅਖੀਰ ਨੂੰ ਉਹ ਨਾਈ ਜਵਾਬ ਦੇ ਗਿਆ।
ਜਿਸ ਵੇਲੇ ਨਾਈ ਜਵਾਬ ਦੇ ਗਿਆ ਪਿਆਰੇ, ਤੇ ਫਿਰ ਅਖੀਰ ਮੋਚੀ ਨੂੰ ਸੱਦਿਆ ਗਿਆ। ਮੋਚੀ ਨੂੰ ਸੱਦ ਕੇ ਕਾਜ਼ੀ ਨੇ ਫਤਵਾ ਲਾਇਆ ਕਿ ਇਹਦਾ ਖੋਪਰ ਜਿਹੜਾ ਲਾਹ ਦਿੱਤਾ ਜਾਵੇ। ਤੇ ਪਿਆਰਿਓ, ਫਿਰ ਰੰਬੀਆਂ ਦੇ ਨਾਲ ਭਾਈ ਤਾਰੂ ਸਿੰਘ ਜੀ ਦਾ ਖੋਪਰ ਉਤਾਰਿਆ ਗਿਆ। ਖੋਪਰ ਉਤਾਰਨ ਤੋਂ ਬਾਅਦ ਭਾਈ ਸਾਹਿਬ 22 ਦਿਨ, 22 ਦਿਨ ਲਗਾਤਾਰ ਜੀਵਤ ਰਹੇ। ਕੱਲ੍ਹ ਦੇ ਦਿਨ ਜਿਵੇਂ 16 ਜੁਲਾਈ ਸੰਗਰਾਂਦ ਵਾਲਾ ਦਿਹਾੜਾ ਹੈ ਪਿਆਰਿਓ, ਆਪ ਦੀ ਸ਼ਹੀਦੀ ਹੋਈ ਹੈ। ਔਰ ਜਿਸ ਵੇਲੇ ਖੋਪਰ ਉਤਾਰ ਦਿੱਤਾ ਗਿਆ ਹੈ, ਔਰ ਦੂਜੇ ਬੰਨੇ ਜ਼ਕਰੀਆ ਖਾਨ ਦੇ ਨਾਲ ਸਿੰਘ ਦੇ ਬਚਨ ਸਿੰਘ, ਬਚਨ ਸਿੰਘ ਦੇ ਹੋਣੀਏ ਪੂਰੇ ਤੇ ਪੱਕੇ, ਫੜ ਫੜ ਜਮ ਲੰਘਾ ਦਈਏ ਸੂਈਆਂ ਦੇ ਨੱਕੇ। ਪਿਆਰਿਓ, ਕਹਿਣੀ ਕਰਨੀ ਦੇ ਪੂਰੇ ਭਾਈ ਤਾਰੂ ਸਿੰਘ ਜੀ। ਐਸਾ ਸਮਾਂ ਬਣਿਆ ਹੈ, ਆਪ ਜੀ ਦਾ ਖੋਪਰ ਉਤਰ ਗਿਆ ਹੈ, ਰੱਬ ਦਾ ਭਾਣਾ ਮੰਨਦੇ ਆ, ਸਿਮਰਨ ਕਰਦੇ ਨੇ। ਦੂਜੇ ਬੰਨੇ ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ। ਹੁਣ ਪਿਸ਼ਾਬ ਦਾ ਬੰਨ੍ਹ ਪਿਆ ਚੀਕਦਾ, ਬੜੇ ਬੜੇ ਨਜੂਮੀ ਲਿਆਂਦੇ ਗਏ, ਵੱਡੇ ਵੱਡੇ ਵੈਦ ਸੱਦੇ ਗਏ, ਜਰਾਹ ਸੱਦੇ ਗਏ, ਪਰ ਪਿਆਰਿਓ, ਉਹਦਾ ਕੋਈ ਹੱਲ ਨਹੀਂ ਹੋ ਰਿਹਾ। ਅਖੀਰ ਕਿਸੇ ਨਜੂਮੀ ਨੇ ਦੱਸਿਆ ਕਿ ਜਿਸ ਸਿੱਖ ਦਾ ਤੂੰ ਖੋਪਰ ਉਤਾਰਿਆ ਨਾ, ਅਗਰ ਉਹਦੀ ਜੁੱਤੀ ਜ਼ਕਰੀਆ ਖਾਨ ਦੇ ਸਿਰ ਦੇ ਵਿੱਚ ਵੱਜੇ ਤੇ ਫੇਰ ਇਹਦਾ ਪਿਸ਼ਾਬ ਦਾ ਬੰਨ੍ਹ ਟੁੱਟ ਸਕਦਾ ਹੈ, ਫੇਰ ਇਹਦਾ ਕੋਈ ਹੱਲ ਹੋ ਸਕਦਾ, ਨਹੀਂ ਤੇ ਨਹੀਂ ਹੋ ਸਕਦਾ। ਅਖੀਰ ਨੂੰ ਪਿਆਰਿਓ, ਭਾਈ ਤਾਰੂ ਸਿੰਘ ਦੀ ਜੁੱਤੀ ਲਿਜਾ ਕੇ ਤੇ ਜਿਸ ਵੇਲੇ ਜ਼ਕਰੀਆ ਖਾਨ ਦੇ ਪਿਆਰਿਓ ਸਿਰ 'ਚ ਮਾਰਦੇ ਨੇ ਨਾ, ਤੇ ਥੋੜ੍ਹਾ ਥੋੜ੍ਹਾ ਪਿਸ਼ਾਬ ਹੁੰਦਾ ਤੇ ਆਪਣੇ ਆਪ ਮੂੰਹੋਂ ਕਹਿੰਦਾ ਕਿ ਮੇਰੇ ਸਿਰ 'ਚ ਜ਼ੋਰ ਦੀ ਮਾਰੀ ਜਾਵੇ। ਔਰ ਦੂਜੇ ਬੰਨੇ ਉਸ ਟਾਈਮ ਤੇ ਭਾਈ ਸ਼ਬੇਗ ਸਿੰਘ ਤੇ ਸ਼ਹਿਬਾਜ਼ ਸਿੰਘ, ਜਿਹੜੇ ਸਰਕਾਰੀ ਅਹਿਲਕਾਰ ਵੀ ਨੇ ਤੇ ਗੁਰੂ ਘਰ ਦੇ ਪਿਆਰੇ ਵੀ ਨੇ, ਉਹਨਾਂ ਦੇ ਅੱਗੇ ਬੇਨਤੀ ਕਰਦਾ ਤੇ ਉਸ ਜ਼ਮਾਨੇ 'ਚ 5000 ਰੁਪਏ ਦੀ ਦੇਗ ਕਰਵਾਈ ਜਾਂਦੀ ਹਰਿਮੰਦਰ ਸਾਹਿਬ। 5000 ਰੁਪਇਆ ਦੇ ਕੇ ਘੱਲਿਆ ਜਾਂਦਾ ਸ਼ਹਿਬਾਜ਼ ਸਿੰਘ ਨੂੰ ਕਿ ਦਰਬਾਰ ਸਾਹਿਬ ਜਾ ਕੇ ਹਰਿਮੰਦਰ ਸਾਹਿਬ ਦੇਗ ਕਰਾ, ਮੇਰੀ ਬੰਦ ਖਲਾਸੀ ਹੋ ਜਾਵੇ, ਜਾਂ ਮੇਰੇ ਸਵਾਸ ਨਿਕਲ ਜਾਣ ਜਾਂ ਮੇਰਾ ਬੰਨ੍ਹ ਟੁੱਟ ਜਾਵੇ।
ਤੇ ਸ਼ਹਿਬਾਜ਼ ਸਿੰਘ ਪਿਆਰਿਓ, ਅੰਮ੍ਰਿਤਸਰ ਆਣ ਕੇ ਦੇਗ ਕਰਾਉਂਦਾ ਹੈ, ਅਰਦਾਸ ਬੇਨਤੀ ਕਰਾਉਂਦਾ, ਉੱਥੋਂ ਜਲ ਲੈਂਦਾ ਤੇ ਵਾਪਸ ਜਾ ਕੇ ਉਹ ਜਲ ਜਿਹੜਾ ਹੈ ਭਾਈ ਤਾਰੂ ਸਿੰਘ ਨੂੰ ਵੀ ਦਿੰਦਾ ਹੈ। ਔਰ ਦੂਜੇ ਬੰਨੇ ਜੁੱਤੀਆਂ ਦੀ ਐਸੀ ਮਾਰ ਪੈਂਦੀ ਹੈ ਜ਼ਕਰੀਆ ਖਾਨ ਨੂੰ। ਲਿਖਿਆ ਹੈ ਕਿਸੇ ਸ਼ਾਇਰ ਨੇ, "ਅਬ ਤਾਰੂ ਸਿੰਘ ਬੜ ਜਸ ਕੀਓ, ਮਾਰ ਜੁੱਤੀਆਂ ਨਵਾਬ ਕੋ ਮੋਹਰੇ ਲੀਓ।" ਕਿੱਥੇ ਤੇ ਨਵਾਬ ਕਹਿੰਦਾ ਸੀ ਕਿ ਮੈਂ ਤਾਰੂ ਸਿਆਂ ਤੈਨੂੰ ਜੁੱਤੀ ਅੱਗੇ ਲਾ ਕੇ ਲੈ ਜਾਵਾਂਗਾ, ਕਿੱਥੇ ਪਿਆਰਿਓ ਤਾਰੂ ਸਿੰਘ ਦੀ ਜੁੱਤੀ ਨਵਾਬ ਨੂੰ ਮੂਹਰੇ ਲਾਈ ਖੜ੍ਹੀ ਹੈ। ਹੁਣ ਅਖੀਰ ਜੁੱਤੀਆਂ ਦੀ ਮਾਰ ਝੱਲਦਿਆਂ, ਜੁੱਤੀਆਂ ਦੀ ਮਾਰ ਸਹਿੰਦਿਆਂ ਅਖੀਰੀ ਸਮਾਂ ਆਇਆ ਤੇ ਕਾਲ ਪਿਆਣਾ ਕਰ ਗਿਆ। ਉਹ ਸਦਾ ਦੀ ਨੀਂਦ ਸੌਂ ਗਿਆ ਜ਼ਕਰੀਆ ਖਾਨ। ਔਰ ਦੂਜੇ ਬੰਨੇ ਪਿਆਰਿਓ, ਜਿਸ ਵੇਲੇ ਜਲ ਲਿਆ ਕੇ ਭਾਈ ਸ਼ਬੇਗ ਸਿੰਘ ਨੇ ਦਿੱਤਾ ਸੀ ਭਾਈ ਤਾਰੂ ਸਿੰਘ ਨੂੰ, ਆਪ ਜੀ ਨੇ ਉਹ ਜਲ ਨਾਲ ਇਸ਼ਨਾਨ ਕੀਤਾ ਔਰ ਪੰਜਾਂ ਬਾਣੀਆਂ ਦਾ ਨਿਤਨੇਮ ਕੀਤਾ ਔਰ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਪਿਆਰਿਓ, ਜਿਸ ਵੇਲੇ ਇਹ ਪੜ੍ਹਿਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਪ ਜੀ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ। ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰ ਤੇ ਪਹੁੰਚੇ, ਸੇਵਕ ਕੀ ਓੜਕ ਨਿਭੀ ਨਾਲ। ਐਸੇ ਗੁਰਸਿੱਖ ਐਸੇ ਪਿਆਰੇ ਪਿਆਰੇ ਹੁੰਦੇ ਸਨ, ਜਿਹੜੇ ਧਰਮ ਦੀ ਖਾਤਰ ਆਪਣੀਆਂ ਜਾਨਾਂ ਵਾਰ ਦਿੰਦੇ ਸਨ, ਸੀ ਤੱਕ ਨਹੀਂ ਕਰਦੇ ਸਨ। ਸੋ ਪਿਆਰਿਓ, ਇਹ ਸੀ ਇਤਿਹਾਸ ਭਾਈ ਤਾਰੂ ਸਿੰਘ ਜੀ ਨਗਰ ਕੂਲਿਆਂ ਵਾਲੇ ਸ਼ਹੀਦ, ਜਿਨ੍ਹਾਂ ਨੇ ਅਦੁੱਤੀ ਸ਼ਹੀਦੀ ਦਿੱਤੀ ਔਰ ਸਿੱਖ ਕੌਮ ਵਾਸਤੇ ਕੁਰਬਾਨੀ ਕੀਤੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।